ਤੇ ਕਾਜ਼ੀ ਨੂਰ ਮੁਹੰਮਦ ਕਹਿੰਦਾ ਹੈ, ਜੇ ਇਹਨਾਂ ਬਾਰੇ ਪੁੱਛਦੇ ਹੋ ਨਾ, ਤੇ ਉਹਨੇ ਕਲਮ ਲਿਖ ਕੇ ਲਿਖਿਆ, ਕਹਿੰਦਾ ਹਿੰਦੂ ਤੁਰਕਨ ਤੇ ਹੈ ਨਿਆਰਾ। ਇਹ ਹਿੰਦੂ ਤੇ ਤੁਰਕਾਂ ਨਾਲੋਂ ਵੱਖਰੇ ਨੇ। ਗੌਰ ਕਰਿਓ, ਮੁਸਲਮਾਨ ਇੱਕ ਰਾਈਟਰ ਦੀ ਕਲਮ ਹੈ। ਅਸੀਂ ਆਪਣੇ ਬਾਪੂ ਦੀ ਤਾਰੀਫ ਕਰੀਏ, ਆਪਣੀ ਤਾਰੀਫ ਆਪ ਹੀ ਕਰੀ ਜਾਈਏ ਤੇ ਬਹੁਤਾ ਫਰਕ ਨਹੀਂ ਪੈ ਸਕਦਾ। ਜੇ ਕੋਈ ਦੁਸ਼ਮਣ ਅਖਵਾਣਾ ਬੰਦਾ ਵੀ ਸਾਡੀ ਤਾਰੀਫ ਕਰ ਜੇ, ਸਾਡੀ ਗੱਲ ਪਹਿਚਾਣ ਦੱਸ ਜਾਏ, ਉਹ ਕਹਿੰਦਾ ਇਹਨਾਂ ਬਾਰੇ ਜੇ ਪੁੱਛਦੇ ਹੋ ਤੇ ਪਤਾ ਹੈ ਕੌਣ ਨੇ? ਕਹਿੰਦਾ ਹਿੰਦੂ ਤੁਰਕਨ ਤੇ ਹੈ ਨਿਆਰਾ। ਇਹ ਹਿੰਦੂ ਨਹੀਂ ਹੈ। ਮਤ ਸੋਚਿਓ ਕਿਤੇ ਇਹਨਾਂ ਨੇ ਅਗਰ ਸਰੂਪ ਕੇਸ ਰੱਖੇ ਨੇ ਤੇ ਰਿਸ਼ੀ ਮੁਨੀਆਂ ਦੇ ਵੀ ਸਨ, ਇਹ ਵੀ ਉਹਨਾਂ ਵਰਗੇ ਹੀ ਨੇ, ਇਹ ਵੀ ਕਿਤੇ ਹਿੰਦੂ ਨੇ। ਇਸਲਾਮ ਮਤ ਵਾਲੇ ਵੀ ਕੇਸ ਰੱਖਦੇ ਨੇ, ਕਿਤੇ ਤੁਸੀਂ ਇਹਨਾਂ ਨੂੰ ਸਮਝ ਲਓ ਇਹ ਮੁਸਲਮਾਨ ਹੀ ਨੇ। ਕਹਿੰਦਾ ਨਹੀਂ, ਹਿੰਦੂ ਤੁਰਕਨ ਤੇ ਹੈ ਨਿਆਰਾ, ਫਿਰਕਾ ਇਨਕਾ ਅਪਰ ਅਪਾਰਾ। ਸਿੰਘ ਸਿੰਘਣੀ ਜੋ ਮਰ ਜਾਏ ਹੈ, ਇਹਨਾਂ ਦੇ ਘਰ ਬੱਚੇ ਦਾ ਜਨਮ ਹੋਵੇ, ਇੱਕ ਕੜਾਹ ਪ੍ਰਸਾਦ, ਹਲੂਆ ਲਫ਼ਜ਼ ਵਰਤਦਾ ਉਹ। ਕਹਿੰਦਾ ਸਿੰਘ ਸਿੰਘਣੀ ਜੋ ਮਰ ਜਾਏ ਹੈ, ਬੈਠਤ ਹਲੂਆ ਤੁਰਤ ਬਨੇ ਹੈ। ਕਹਿੰਦਾ ਇਹਨਾਂ ਘਰ ਨਿਆਣਾ ਵੀ ਜੰਮ ਪਏ ਨਾ, ਇਹ ਕੜਾਹ ਪ੍ਰਸਾਦ, ਹਲੂਆ ਲਫ਼ਜ਼ ਵਰਤਿਆ। ਕਹਿੰਦਾ ਉਹ ਲਿਆ ਕੇ ਗੁਰੂ ਅੱਗੇ ਸ਼ੁਕਰਾਨਾ ਕਰਦੇ ਨੇ, ਉੱਥੇ ਰਲ ਕੇ ਇਹ ਬੈਠਦੇ ਨੇ ਤੇ ਸ਼ਬਦ ਪੜ੍ਹਦੇ ਨੇ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਜਦੋਂ ਹੀ ਬੱਚਾ ਜਵਾਨ ਹੋ ਜਾਏ, ਉਹਦਾ ਆਨੰਦ ਕਾਰਜ ਦਾ ਸਮਾਂ ਆ ਜਾਏ, ਇਹ ਫਿਰ ਕੜਾਹ ਪ੍ਰਸਾਦ ਰੱਖਦੇ ਨੇ, ਮਿਸ਼ਠਾਨ ਪ੍ਰਸਾਦ, ਇਹ ਪ੍ਰਤੀਕ ਹੈ ਇਸ ਗੱਲ ਦਾ। ਉਹ ਅਗਲੀ ਗੱਲ ਬੜੀ ਪਿਆਰੀ ਕਰਦਾ, ਕਹਿੰਦਾ ਜਦੋਂ ਆਨੰਦ ਕਾਰਜ ਦਾ ਵਕਤ ਹੋਵੇ ਉਦੋਂ ਵੀ ਕੜਾਹ ਪ੍ਰਸਾਦ, ਤੇ ਇੱਥੇ ਆ ਕੇ ਕਹਿੰਦੇ ਨੇ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਤੇ ਹੈਰਾਨਗੀ ਦੀ ਗੱਲ ਹੈ ਇਹਨਾਂ ਦੇ ਜੀਵਨ ਦੀ, ਉਹੀ ਬੱਚਾ ਜੇ ਚੜ੍ਹਾਈ ਵੀ ਕਰ ਜਾਏ ਨਾ, ਇਹ ਫਿਰ ਕੜਾਹ ਪ੍ਰਸਾਦ ਲਿਆ ਕੇ ਰੱਖਦੇ ਨੇ। ਇਹ ਫਿਰ ਰਲ ਕੇ ਇਕੱਠੇ ਹੋ ਕੇ ਕਹਿੰਦੇ ਨੇ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ। ਆਹ ਜੀਵਨ ਹੈ ਇਹਨਾਂ ਦਾ। ਇਹ ਸੋਗ ਨਹੀਂ ਮੰਨਦੇ, ਇਹਨਾਂ ਦੇ ਕਿਤੇ ਚਿਹਰੇ ਤੇ ਮੁਰਝਾਹਟ ਨਹੀਂ ਨਜ਼ਰ ਆਉਂਦੀ। ਇਹ ਚੜ੍ਹਦੀਆਂ ਕਲਾਂ ਵਾਲੇ ਉਹ ਲੋਕ ਨੇ। ਉਹ ਕਹਿੰਦਾ ਸਿੰਘ ਸਿੰਘਣੀ ਜੋ ਮਰ ਜਾਏ ਹੈ, ਬੈਠਤ ਹਲੂਆ ਤੁਰਤ ਬਨੇ ਹੈ, ਕੰਠੀ ਜੰਜੂ ਤਿਲਕ ਨਾ ਧਰ ਹੈ। ਕਹਿੰਦਾ ਇਹ ਗਲ ਵਿੱਚ ਜਨੇਊ ਨਹੀਂ ਪਾਉਂਦੇ। ਦੇਖੋ ਨਿਸ਼ਾਨੀ ਬਿਆਨ ਕਰ ਰਿਹਾ। ਕਹਿੰਦਾ ਕੰਠੀ ਜੰਜੂ ਤਿਲਕ ਨਾ ਧਰ ਹੈ, ਬੁੱਤ ਪਰਸਤੀ ਕਦੇ ਨਾ ਕਰ ਹੈ। ਇਹ ਬੁੱਤਾਂ ਦੀ ਪ੍ਰਸਤੀ ਨਹੀਂ ਕਰਦੇ। ਤੇ ਅਗਲੀ ਗੱਲ ਕਹਿੰਦਾ ਵੇਦ ਪੁਰਾਣ ਕਤੇਬ ਕੁਰਾਨ, ਇਹ ਦੁਨੀਆ ਦੇ ਹੋਰ ਧਾਰਮਿਕ ਗ੍ਰੰਥਾਂ ਨੂੰ ਮੱਥਾ ਨਹੀਂ ਟੇਕਦੇ। ਵੇਦ ਪੁਰਾਣ ਕਤੇਬ ਕੁਰਾਨ, ਕਹਿੰਦਾ ਪੜਤ ਨਾ ਸੁਨਤ ਨਾ ਮਾਨਤ ਕਾਨ। ਤੇ ਪੁੱਛਿਆ ਫਿਰ ਕੀ ਪੜ੍ਹਦੇ ਨੇ, ਕਿਹਦੇ ਅੱਗੇ ਸਿਰ ਝੁਕਾਉਂਦੇ ਨੇ? ਕਹਿੰਦਾ ਗੁਰੂ ਨਾਨਕ ਜੋ ਕਥੀ ਕਲਾਮ ਤਾਂ ਪਰ ਰਖਤ ਈਮਾਨ ਤਮਾਮ। ਇਹ ਕੇਵਲ ਗੁਰੂ ਨਾਨਕ ਦੀ ਕਲਮ ਨੂੰ ਹੀ ਮੰਨਦੇ ਨੇ, ਇਹ ਗੁਰੂ ਨਾਨਕ ਦੇ ਸਿਧਾਂਤ ਤੇ ਉਤਰਦੇ ਨੇ, ਗੁਰੂ ਨਾਨਕ ਨਾਮ ਲੇਵਾ ਸਿੱਖ ਨੇ। ਹੁਣ ਮੈਂ ਇੱਕ ਬੇਨਤੀ ਕਰਾਂ, ਕਾਜ਼ੀ ਨੂਰ ਮੁਹੰਮਦ ਅੱਜ ਕਿਤੇ ਆ ਜਾਣ ਨਾ ਮੁੜ ਕੇ, ਤੇ ਇਹਨਾਂ ਸਾਨੂੰ ਹੀ ਵੇਖੇ, ਮੁੜ ਕੇ ਸਾਨੂੰ ਹੀ ਵੇਖੇ, ਉਹ ਕਹੇਗਾ ਮੈਨੂੰ ਤੇ ਦੁਬਾਰਾ ਲਿਖਣਾ ਪੈਣਾ ਇਹਨਾਂ ਬਾਰੇ। ਜੇ ਅੱਜ ਅਫਗਾਨੀ ਫਿਰ ਉਹਨੂੰ ਮੁੜ ਕੇ ਪੁੱਛ ਲੈਣ ਕਿ ਹੁਣ ਦੱਸ ਪੰਜਾਬ ਦੇ ਇਹਨਾਂ ਲੋਕਾਂ ਦਾ ਕੀ ਹਾਲ ਹੈ, ਇਹ ਕਿਹੋ ਜਿਹੇ ਨੇ, ਕਦੀ ਉਹ ਕਹੇਗਾ ਕਿ ਕੰਠੀ ਜੰਜੂ ਤਲਕ ਨਾ ਧਰ ਹੈ, ਬੁੱਤ ਪਰਸਤੀ ਕਦੇ ਨਾ ਕਰ ਹੈ? ਕਦੀ ਕਹੇਗਾ ਇਹ ਗੱਲ? ਦਰਬਾਰ ਸਾਹਿਬ ਆਲੇ ਦੁਆਲੇ ਜਿਤਨੀਆਂ ਦੁਕਾਨਾਂ ਨੇ, ਤੁਸੀਂ ਵੇਖੋ ਕੇਂਦਰੀ ਸਥਾਨ ਹੈ ਸਾਡਾ, ਕੇਂਦਰੀ ਸਥਾਨ। ਕਦੀ ਤੁਸੀਂ ਵੇਖੋ ਲੋਕਾਂ ਦੇ ਆਪਣੇ ਆਪਣੇ ਕੇਂਦਰੀ ਸਥਾਨ ਕਿਤਨੇ ਜਾਨ ਨਾਲੋਂ ਵੱਧ ਪਿਆਰੇ ਰੱਖੇ ਨੇ। ਉੱਥੇ ਕੋਈ ਮਨਮਤੀ ਨਾਮੋ ਨਿਸ਼ਾਨ ਨਹੀਂ ਜਿਹੜੀ ਉਹਨਾਂ ਵਿੱਚ ਨਹੀਂ ਹੈਗੀ। ਪਰ ਅੱਜ ਦਰਬਾਰ ਸਾਹਿਬ ਦੇ ਇਰਦ ਗਿਰਦ ਕੋਈ ਐਸੀ ਦੁਕਾਨ ਨਹੀਂ ਜਿੱਥੇ ਮੂਰਤੀਆਂ ਨਹੀਂ ਵਿਕਦੀਆਂ। ਮੂਰਤੀਆਂ ਬਣਾ ਬਣਾ ਕੇ ਬਾਬੇ ਨਾਨਕ ਦੀਆਂ ਵੇਚੀਆਂ ਜਾ ਰਹੀਆਂ ਨੇ। ਕਿਹੜੇ ਸਾਈਜ਼ ਦੀ ਲੈਣੀ ਹੈ ਉਹ ਤੁਹਾਡੀ ਚੁਆਇਸ ਹੈ। ਉੱਥੇ ਬੋਤਲਾਂ ਟੰਗੀਆਂ ਨੇ। ਕੀ ਇਸ਼ਾਰਾ ਦਿੱਤਾ ਜਾ ਰਿਹਾ ਕਿ ਤੁਸੀਂ ਸਰੋਵਰ ਚੋਂ ਜਲ ਭਰ ਕੇ ਆਪਣੇ ਘਰ ਨਿਆਣੇ ਨੂੰ ਪਿਆਓ, ਛਿੜਕੋ, ਕੰਮ ਸਰਨਗੇ। ਇਹ ਸਾਰਾ ਕੁਝ ਹੋ ਰਿਹਾ ਨਾ ਉੱਥੇ। ਜਿਹੜੀ ਬਾਣੀ ਅੰਮ੍ਰਿਤ ਪੀਣ ਨੂੰ ਕਹਿੰਦੀ ਹੈ ਉਹ ਕੋਈ ਪੀਣ ਨੂੰ ਤਿਆਰ ਨਹੀਂ। ਜਿਹਨੂੰ ਬਾਣੀ ਕਹਿੰਦੀ ਹੈ ਅੰਮ੍ਰਿਤ ਗੁਰਮਤਿ ਪਾਏ RAM, ਗੁਰੂ ਦੀ ਮੱਤ ਅੰਮ੍ਰਿਤ ਪੈਦਾ ਕਰਦੀ ਹੈ, ਅੰਮ੍ਰਿਤ ਜੀਵਨ ਦਿੰਦੀ ਹੈ, ਉਹ ਕੋਈ ਪੀਣ ਨੂੰ ਤਿਆਰ ਹੈ? ਅੰਮ੍ਰਿਤ ਉਹ ਵਾਲਾ ਪੀਣ ਨੂੰ ਤਿਆਰ? ਅਸੀਂ ਸੋਚਦੇ ਸਾਡਾ ਕੰਮ ਉਦਾਂ ਹੀ ਸਰੀ ਜਾਂਦਾ, ਸਾਡਾ ਕੰਮ ਉਦਾਂ। ਅਸੀਂ ਜੋ ਕੁਝ ਕੀਤਾ ਸੱਚ ਜਾਣਿਓ, ਕਿਉਂ ਨਾ RSS ਵਾਲੇ ਕਹਿਣ, ਕਿਉਂ ਨਾ BJP ਵਾਲੇ ਚੀਕਣ, ਕਿਉਂ ਨਾ ਹਿੰਦੂ ਤਬ ਬੋਲ ਬੋਲ ਕੇ ਕਵੇ ਕਿ ਇਹ ਹਿੰਦੂ ਲੱਗਦੇ ਨੇ, ਹਿੰਦੂਆਂ ਚੋਂ ਨਿਕਲੇ ਨੇ, ਕਿਉਂਕਿ ਜੋ ਅਸੀਂ ਕਰ ਰਹੇ ਹਾਂ ਨਾ ਉਹ ਸਿੱਖਾਂ ਵਾਲਾ ਕੰਮ ਹੀ ਕੋਈ ਨਹੀਂ ਹੈਗਾ, ਸਿੱਖਾਂ ਵਾਲਾ ਕੰਮ ਹੀ ਕੋਈ ਨਹੀਂ ਕਰਨ ਦੇ ਅਸੀਂ। ਉਹ ਲੋਕਾਂ ਨੂੰ ਮੌਕਾ ਮਿਲਿਆ ਹੋਇਆ। ਜੇ ਗੁਰੂ ਗ੍ਰੰਥ ਸਾਹਿਬ ਦੇ ਅਕੋਰਡਿੰਗ ਅਸੀਂ ਤੁਰ ਪਈਏ ਨਾ, ਤੇ ਇਹਨਾਂ ਲੋਕਾਂ ਦੀ ਆਪ ਹੀ ਮੂੰਹ ਬੰਦ ਹੋ ਜਾਏਗਾ, ਆਪ ਹੀ ਜਵਾਬ ਮਿਲ ਜਾਏਗਾ ਕਿ ਜਿਹਨੂੰ ਭਗਤ ਬਾਣੀ ਕਹਿੰਦੀ ਹੈ ਹਮਰਾ ਝਗੜਾ ਰਹਾ ਨਾ ਕੋਊ, ਭਲਿਓ ਤੁਹਾਡੇ ਨਾਲ ਸਾਡਾ ਝਗੜਾ ਥੋੜੀ ਹੈ ਕੋਈ। ਹਮਰਾ ਝਗੜਾ ਰਹਾ ਨਾ ਕੋਊ, ਪੰਡਤ ਮੂਲਾ ਛਾਡੇ ਦੋਊ, ਪੰਡਤ ਮੂਲਾ ਜੋ ਲਿਖ ਦਿਆ ਛਾਡ ਚਲੇ ਹਮ ਕਛੂ ਨਾ ਲਿਆ। ਪਰ ਕੀ ਅਸੀਂ ਨਹੀਂ ਲੈ ਰਹੇ? ਸਾਡੇ ਘਰ ਕੋਈ ਪ੍ਰਾਣੀ ਚੜ੍ਹਾਈ ਕਰ ਜਾਏ, ਟੋਟਲੀ ਗਰੁੜ ਪੁਰਾਣ ਮੁਤਾਬਕ ਅਸੀਂ ਸੰਸਕਾਰ ਕਰਦੇ ਹਾਂ। ਕਿੱਦਾਂ ਕਹੋਗੇ ਅਸੀਂ ਸਿੱਖ ਹਾਂ? ਕਿੱਦਾਂ ਕਹੀਏ ਅਸੀਂ ਖਾਲਸੇ ਹਾਂ? ਤੁਸੀਂ ਵੇਖੋ ਘਰ ਬੰਦਾ ਚੜ੍ਹਾਈ ਕਰ ਗਿਆ, ਉਹਨੂੰ ਹੇਠਾਂ ਲਟਾਇਆ ਜਾਵੇ, ਉਹਨੂੰ ਹੇਠ ਰੱਖਿਆ ਜਾਵੇ। ਗਰੁੜ ਪੁਰਾਣ ਦੀ ਕਥਾ ਹੈ ਸਾਰੀ। ਉਹਦੇ 'ਚ ਲਿਖਿਆ ਜਾਂਦਾ ਥੱਲੇ ਰੱਖ ਦੋ, ਜੇ ਪਲੰਗ ਤੇ ਹੈ ਉਹਨੂੰ ਥੱਲੇ ਰੱਖਿਆ ਜਾਏ, ਉਹਦੀ ਆਤਮਾ ਉੱਥੇ ਘੁੰਮਦੀ ਹੈ, ਨਹੀਂ ਤੇ ਉਹਦੇ ਬਾਅਦ ਦਬ ਦੀ ਘਾਹ ਵਿਛਾਈ ਜਾਏ, ਇਹਦੇ ਹੱਥ ਵਿੱਚ ਸਿੱਕਾ ਪਾਇਆ ਜਾਵੇ, ਉਹਦੇ ਵਿੱਚ ਬਕਾਇਦਾ ਤੇਲ ਪਾਇਆ ਜਾਵੇ, ਫਿਰ ਚਾਂਦੀ ਦਾ ਸਿੱਕਾ ਵੀ ਰੱਖਿਆ ਜਾਵੇ, ਕਿਉਂਕਿ ਉਹ ਚਾਂਦੀ ਦੇ ਸਿੱਕੇ ਨਾਲ ਪੁਜਾਰੀ ਦਾ ਸੰਬੰਧ ਸੀ ਕਿ ਇਹਦੇ ਹੱਥ ਤੇ ਚਾਂਦੀ ਦਾ ਸਿੱਕਾ ਰੱਖੋ। 365 ਦਿਨ ਦੀਵਾ ਬਲਣਾ ਚਾਹੀਦਾ ਘਰ। ਭਲਾ ਕਿਉਂ? ਉਹ ਕਹਿੰਦਾ ਇਹਨੂੰ ਪਹੁੰਚਣ ਲੱਗਿਆ ਨਾ ਧੁਰ ਤੱਕ, ਧੁਰ ਤੱਕ ਪਹੁੰਚਣ ਲੱਗਿਆ 365 ਦਿਨ ਲੱਗਣੇ ਨੇ, ਰਾਹ 'ਚ ਹਨੇਰਾ ਹੋਣਾ, ਤੇ ਇਹਨੂੰ ਇਸ ਕਰਕੇ ਦੀਵਾ ਬਾਲਣਾ ਤਾਂ ਕਿ ਇਹਨੂੰ ਰਾਹ 'ਚ ਰੋਸ਼ਨੀ ਚਾਹੀਦੀ ਹੈ। ਇਹ ਗਰੁੜ ਪੁਰਾਣ ਅਕੋਰਡਿੰਗ ਹੈ। ਫਿਰ ਕਹਿੰਦਾ ਰਾਹ ਦੇ ਵਿੱਚ ਇੱਕ ਨਦੀ ਆਉਂਦੀ ਹੈ, ਜਿਸ ਨਦੀ ਦਾ ਨਾਮ ਹੈ ਪੂ। ਪੂ ਨਾਮ ਦੀ ਇੱਕ ਨਦੀ ਗਰੁੜ ਪੁਰਾਣ ਵਿੱਚ, ਹਿੰਦੂ ਮਤ ਦਾ ਗ੍ਰੰਥ ਹੈ।
ਪੂ ਨਾਮ ਦੀ ਨਦੀ ਹੈ, ਉਹਦੇ 'ਚ ਲਿਖਿਆ ਜੇ ਉਹ ਤਰਨੀ ਹੈ ਨਾ ਬੰਦੇ ਨੇ ਤੇ ਘਰ ਦੇ ਵਿੱਚ ਲੜਕਾ ਜ਼ਰੂਰੀ ਚਾਹੀਦਾ, ਇਸੇ ਕਰਕੇ ਲੜਕੇ ਨੂੰ ਪੁੱਤਰ ਆਖਿਆ ਗਿਆ। ਇਹ ਹਿੰਦੂ ਮਤ ਦਾ ਸ਼ਬਦ ਹੈ। ਪੁੱਤਰ ਕਿਉਂ ਕਿਹਾ ਗਿਆ? ਕਿਉਂਕਿ ਪੂ ਨਾਮ ਦੀ ਨਦੀ ਬੰਦੇ ਨੇ ਤਰਨੀ ਹੈ ਤੇ ਘਰ ਦੇ ਵਿੱਚ ਲੜਕਾ ਚਾਹੀਦਾ, ਇਸੇ ਕਰਕੇ ਅੰਤਮ ਸੰਸਕਾਰ ਵੀ ਲੜਕੇ ਤੋਂ ਹੱਥੋਂ ਕਰਾਇਆ ਜਾਂਦਾ। ਭਲਾ ਧੀ ਨੂੰ ਦੁੱਖ ਨਹੀਂ? ਭਲਾ ਧੀ ਵਾਸਤੇ ਬਾਪੂ ਜਾਂ ਉਹਦੀ ਮਾਂ ਮਾਂ ਨਹੀਂ ਸੀ ਹੈਗੀ? ਪਰ ਪੁੱਤਰ ਨੂੰ ਸਾਰੇ ਹੱਕ ਰਾਖਵੇਂ ਕਿਉਂ ਕੀਤੇ ਗਏ ਭਲਾ? ਇਹ ਗਰੁੜ ਪੁਰਾਣ ਦੇ ਅਕੋਰਡਿੰਗ ਸਾਰੀ ਕਹਾਣੀ ਬਣੀ ਸਾਡੇ ਆਲੇ ਦੁਆਲੇ। ਇਹ ਸਾਰੇ ਤਰੀਕਾ ਤੇ ਉਹਨਾਂ ਨੇ ਫੈਲਾਇਆ ਨਾ, ਸਾਡੇ ਵਿੱਚ ਜਿਹੜੀ ਵੰਡੀਆਂ ਪਾਈਆਂ, ਸਾਡੇ 'ਚ ਫਰਕ ਪਾਇਆ, ਪੁੱਤਰ ਮਹਾਨ ਕਿੱਦਾਂ ਹੁੰਦਾ ਹੈ। ਤੇ ਲੜਕੀ ਨੂੰ ਅੱਜ ਵੀ ਨਾ ਮੈਂ ਇੱਕ ਬੇਨਤੀ ਕਰਾਂ, ਕੁੜੀ ਕੁੜੀ ਕਹਿੰਦੇ ਹਾਂ ਅਸੀਂ, ਇਹ ਸਾਡੀ ਕੁੜੀ ਹੈ ਜੀ। ਕੁੜੀ ਸਿੱਖਾਂ 'ਚ ਨਹੀਂ ਹੈਗੀ, ਕੁੜੀ ਲਫ਼ਜ਼ ਕੂੜ ਤੋਂ ਬਣਿਆ। ਉਹ ਕਹਿੰਦੇ ਨੇ ਜਿਹੜੀ ਬੱਚੀ ਹੈ, ਲੜਕੀ ਹੈ, ਇਹ ਕੂੜ ਹੈ। ਉਹਨਾਂ ਦੇ ਧਾਰਮਿਕ ਗ੍ਰੰਥ ਕਹਿੰਦੇ ਨੇ ਢੋਲ ਗਵਾਰ ਸ਼ੂਦਰ ਪਸ਼ ਨਾਰੀ ਜੇ ਸਭ ਤਾੜਨ ਕੇ ਅਧਿਕਾਰੀ। ਉਹ ਕਹਿੰਦੇ ਨੇ ਇਹ ਗੱਲ ਕਿ ਇਸਤਰੀ ਸ਼ੂਦਰੋ ਪਲੀਤਸ ਵੇਦ ਮੰਤਰ ਵਿਵਰਜਤੇ। ਉਹਨਾਂ ਦੇ ਵੇਦਾਂ 'ਚ ਗੱਲ ਲਿਖੀ ਹੈ ਕਿ ਪਲੀਤ ਹੈ, ਕੂੜ ਹੈ, ਤੇ ਕੂੜ ਵਾਲੇ ਨੂੰ ਕੁੜੀ ਕਹਿ ਦਿੱਤਾ ਗਿਆ। ਹੁਣ ਸਾਡੇ ਵਿੱਚ ਭਲਾ ਧੀ ਕੁੜੀ ਹੈ? ਉਹ ਕੂੜ ਦਾ ਢੇਰ ਹੈ, ਉਹਨੂੰ ਕੁੜੀ ਕਿਹਾ ਗਿਆ। ਇਹ ਲਫ਼ਜ਼ਾਂ ਨੂੰ ਵਿਚਾਰਨ ਦੀ ਲੋੜ ਹੈ, ਜਿੱਥੋਂ ਜਿੱਥੋਂ ਦੀ ਸਾਡੇ ਨਾਲ ਸੰਬੰਧਿਤ ਲਫ਼ਜ਼ ਜੋੜ ਦਿੱਤੇ ਗਏ। ਉਹਦੇ ਬਾਅਦ ਜਦੋਂ ਪ੍ਰਾਣੀ ਲੇਟਿਆ, ਉਹਦੀ ਬਾਡੀ ਪਈ ਹੈ, ਉਹਨੂੰ ਹੁਣ ਮੱਥਾ ਟਿਕਾਣ ਗੁਰਦੁਆਰੇ ਲਿਜਾਣਾ। ਗੁਰਦੁਆਰੇ ਵੀ ਰਸਮ ਕੀਤੀ ਗਈ, ਇਹਨੂੰ ਮੱਥਾ ਟਿਕਾਣ ਖੜਨਾ। ਤੁਸੀਂ ਸਿੱਖ ਰਹਿਤ ਮਰਿਆਦਾ ਪੜ੍ਹ ਕੇ ਵੇਖ ਲਓ, ਜੇ ਕਿਤੇ ਇਹ ਗੱਲ ਉਹਦੇ 'ਚ ਲਿਖੀ ਹੋਵੇ। ਉਹਨੂੰ ਮੱਥਾ ਟਿਕਾਣ ਲਿਆਇਆ ਜਾਂਦਾ ਗੁਰਦੁਆਰੇ ਦੇ ਸਾਹਮਣੇ। ਹੁਣ ਭਲਾ ਜੀਂਦੇ ਜੀ ਤਾਂ ਕਿਸੇ ਨੂੰ ਕੋਈ ਕਹਿਣ ਨੂੰ ਤਿਆਰ ਨਹੀਂ, ਭਰਾਵਾ ਗੁਰਦੁਆਰੇ ਆ, ਕਿ ਆ ਕੇ ਕੀਰਤਨ ਸੁਣ, ਬਾਣੀ ਦੀ ਵਿਚਾਰ ਸੁਣ। ਜਿਹੜਾ ਚੜ੍ਹਾਈ ਕਰ ਗਿਆ, ਹੈ ਹੀ ਵਿੱਚ ਕੁਛ ਨਹੀਂ, ਪੰਜ ਭੂਤਕ ਸਰੀਰ ਆ, ਹੁਣ ਡੈੱਡ ਬੋਡੀ ਨੂੰ ਲੈ ਕੇ ਹੁਣ ਗੁਰਦੁਆਰੇ ਮੱਥਾ ਟਿਕਾਣ ਲਿਆਏ। ਪਰ ਉਹਨੇ ਤੇ ਵਿਚਾਰੇ ਨੇ ਕੀ ਮੱਥਾ ਟੇਕਣਾ ਸੀ, ਸਾਡੀਆਂ ਮਾਈਆਂ ਉਹਨੂੰ ਮਾਇਆ ਰੱਖ ਕੇ ਮੱਥੇ ਟੇਕਣ ਲੱਗ ਪਈਆਂ। ਉੱਥੇ ਪੈਸੇ ਰੱਖ ਕੇ, ਚਾਦਰਾਂ ਚੜਾ ਕੇ ਮੱਥੇ ਆਪ ਟੇਕ ਲਏ। ਉਹਦੇ ਬਾਅਦ ਜਦੋਂ ਲੈ ਕੇ ਘਰੋਂ ਤੁਰੇ ਤੇ ਅੱਧ ਮਾਰਗ ਕੀਤਾ ਗਿਆ। ਬਜ਼ੁਰਗ ਜਾਣਦੇ ਹੋਣਗੇ, ਸਭ ਕੁਝ ਕੀਤਾ ਗਿਆ, ਕੀਤਾ ਜਾ ਰਿਹਾ ਹੈ। ਅੱਧ ਵਿੱਚ ਲਾਸ਼ ਨੂੰ ਰੋਕਿਆ ਜਾਂਦਾ, ਪੁੱਤ ਨੂੰ ਮਟਕਾ ਫੜਾਇਆ ਜਾਂਦਾ, ਬੇਟਾ ਆ ਬਾਪੂ ਦੇ ਆਲੇ ਦੁਆਲੇ ਪਾਣੀ ਸੁੱਟ ਕੇ ਨਾ ਮਟਕਾ ਭੰਨ। ਫਿਰ ਉਹਦੇ ਬਾਅਦ ਬਾਡੀ ਦੀ ਡਾਇਰੈਕਸ਼ਨ ਬਦਲੀ ਜਾਂਦੀ ਹੈ, ਬਾਡੀ ਦੀ ਡਾਇਰੈਕਸ਼ਨ ਬਦਲੀ ਜਾਂਦੀ, ਪੈਰ ਕਰਤੇ ਜਾਂਦੇ ਨੇ ਸ਼ਮਸ਼ਾਨ ਘਾਟ ਵੱਲ, ਕਿਉਂਕਿ ਗਰੁੜ ਪੁਰਾਣ ਇਹ ਗੱਲ ਦੀ ਗਵਾਹੀ ਭਰਦਾ ਹੈ ਕਿ ਜਿਸ ਵੇਲੇ ਤੁਸੀਂ ਅੱਧ ਵਿੱਚ ਆ ਕੇ ਨਾ ਘਰੋਂ ਅੱਧ ਵਿੱਚ ਆ ਕੇ ਉੱਥੇ ਡਾਇਰੈਕਸ਼ਨ ਬਦਲਣੀ ਹੈ ਜਿੱਥੇ ਮਟਕਾ ਭੰਨਿਆ ਗਿਆ, ਤੇ ਪੈਰ ਕਰਤੇ ਹੁਣ ਸ਼ਮਸ਼ਾਨ ਘਾਟ ਵੱਲ, ਇਸ ਕਰਕੇ ਕਿਤੇ ਜੇ ਮੁੜ ਕੇ ਵੀ ਜਿਉਂਦਾ ਹੋ ਗਿਆ ਨਾ ਤੇ ਇਹਦੇ ਤੋਂ ਉਰਾਂ ਨਹੀਂ ਆਏਗਾ ਤੁਹਾਡੇ ਘਰ ਵੱਲ।
ਇਹ ਬਾਰਡਰ ਪਾ ਦਿੱਤਾ ਗਿਆ। ਜੇ ਜਿਉਂਦਾ ਵੀ ਹੋ ਗਿਆ ਨਾ ਕਿਤੇ ਬਾਪੂ, ਤੇ ਇੱਥੋਂ ਦੀ ਗਾਂਹ ਨਹੀਂ ਆਏਗਾ, ਹੁਣ ਤੁਹਾਨੂੰ ਖਤਰਾ ਨਹੀਂ ਰਿਹਾ। ਇੱਥੇ ਮਟਕਾ ਭੰਨ ਕੇ ਬਾਰਡਰ ਪਾ ਦਿੱਤਾ ਗਿਆ। ਇਹ ਗਰੁੜ ਪੁਰਾਣ ਦਾ ਹਵਾਲਾ ਹੈ। ਜਦੋਂ ਲੈ ਕੇ ਗਏ, ਉੱਥੇ ਸੰਸਕਾਰ ਕੀਤਾ, ਬੜੇ ਢੰਗ ਤਰੀਕੇ ਨਵੇਂ ਅਪਣਾਏ ਗਏ। ਬਲਕਿ ਇੱਕ ਬਾਡੀ ਹੈ, ਇਹਦਾ ਕੇਵਲ ਤਾਂ ਕੇਵਲ ਸੰਭਾਲ ਕਰਨੀ ਹੈ ਕਿ ਐਵੇਂ ਨਾ ਲਾਸ਼ ਰੁਲਦੀ ਫਿਰੇ, ਇਹਨੂੰ ਅਗਨ ਭੇਟ ਕਰਤਾ ਜਾਏ। ਇੱਕੋ ਥਾਂ ਤੇ ਕਈ ਲਾਸ਼ਾਂ ਦਾ ਸੰਸਕਾਰ ਹੋ ਸਕਦਾ। ਤਰੀਕਾ ਬੜਾ ਪਿਆਰਾ ਅਪਣਾਇਆ ਗਿਆ। ਪਰ ਸਾਡੇ ਵਿੱਚ ਕਿਤਨੀ ਮਨਮਤ ਕਿ ਉੱਥੇ ਵੀ ਕਈ ਕੁਝ ਕੀਤਾ ਜਾਣਾ ਚਾਹੀਦਾ। ਉੱਥੇ ਬਕਾਇਦਾ ਜਦੋਂ ਸੰਸਕਾਰ ਹੋ ਗਿਆ, ਫਿਰ ਚਾਰ ਕਿੱਲੀਆਂ ਗੱਡੀਆਂ ਗਈਆਂ, ਉੱਥੇ ਵੀ ਧਾਗੇ ਬੰਨੇ ਗਏ। ਉਹਦੇ ਬਾਅਦ ਰਹਿਤ ਮਰਿਆਦਾ ਚ ਤਾਂ ਇਤਨਾ ਕੁ ਲਿਖਿਆ ਸੀ ਕਿ ਸਾਰੀ ਜਿਹੜੇ ਚੜ੍ਹਾਈ ਕਰਨ ਦੇ ਬਾਅਦ ਜਿਤਨਾ ਅੰਗੀਠਾ ਹੈ, ਸਾਰਾ ਇੱਕੋ ਥਾਂ ਸਮੇਟ ਕੇ ਲਾਗੇ ਵਗਦੇ ਹੋਏ ਪਾਣੀ ਵਿੱਚ ਵਹਾ ਦਿੱਤਾ ਜਾਵੇ, ਇਹ ਗੱਲ ਲਿਖੀ ਹੈ। ਪਰ ਅਸੀਂ ਕਸਰ ਛੱਡੀ ਕਿਤੇ? ਅਸੀਂ ਆਖਿਆ ਨਹੀਂ ਜੀ, ਕੋਈ ਗੱਲ ਹੀ ਨਹੀਂ, ਹਰਿਦੁਆਰ ਨੂੰ ਕੀ ਹੋਇਆ, ਹਰਿਦੁਆਰ ਵੀ ਲਈ ਫਿਰੇ। ਤੇ ਜੇ ਹਰਿਦੁਆਰ ਤੋਂ ਰੁਕੇ ਤਾਂ ਚਲੋ ਕੀਰਤਪੁਰ ਬਣਾ ਲੈਂਦੇ ਆ ਆਪਣੀ ਥਾਂ ਤੇ। ਗੋਇੰਦਵਾਲ ਸਾਹਿਬ ਵੀ ਇੱਕ ਘਾਟ ਬਣਾ ਲਿਆ ਗਿਆ। ਉੱਥੇ ਜੋ ਹਰਿਦੁਆਰ ਹੋ ਰਿਹਾ, ਇਹਨਾਂ ਥਾਵਾਂ ਤੇ ਵੀ ਹੋ ਰਿਹਾ। ਇੱਥੇ ਵੀ ਭਾਂਡੇ ਵਿਕਦੇ ਨੇ, ਦੁਕਾਨਾਂ ਬਕਾਇਦਾ ਤੁਸੀਂ ਜਾ ਕੇ ਵੇਖ ਸਕਦੇ ਹੋ। ਉੱਥੇ ਵੀ ਕੱਪੜੇ ਦੀਆਂ ਤੇ ਭਾਂਡੇ ਦੀਆਂ ਦੁਕਾਨਾਂ ਤਿਆਰ ਹੋ ਗਈਆਂ। ਉਹ ਭਾਂਡੇ ਅੰਦਰ ਲਿਆ ਕੇ ਰੱਖੇ, ਮੁੜ ਕੇ ਘਰ ਦੇ ਚਲੇ ਗਏ, ਉਹ ਭਾਂਡੇ ਫਿਰ ਦੁਕਾਨੇ ਆ ਗਏ। ਇਹ ਕੁਝ ਕੀ ਕੀਤਾ? ਜੋ ਅਸੀਂ ਕੀਤਾ ਹੈ ਨਾ, ਸੁਣਨਾ ਪਏਗਾ ਫਿਰ। ਹੁਣ ਜਿਹੜੇ ਲੋਕ ਸਾਨੂੰ ਕਹਿ ਰਹੇ ਨੇ ਨਾ ਇਹ ਸਿੱਖ ਤਾਂ ਹੈ ਹੀ ਨਹੀਂ ਕਿਸੇ ਬੰਨਿਓ, ਸੁਣਨਾ ਪਏਗਾ ਹੁਣ, ਕਿਉਂਕਿ ਅਸੀਂ ਸਿੱਖੀ ਅਸੂਲਾਂ ਤੇ ਪਹਿਰੇ ਨਹੀਂ ਦਿੱਤੇ। ਨਾ ਜਨਮ ਸੰਸਕਾਰ ਸਾਡਾ ਗੁਰਮਤ ਮੁਤਾਬਕ, ਨਾ ਆਨੰਦ ਸੰਸਕਾਰ ਸਾਡੇ ਗੁਰਮਤ ਮੁਤਾਬਕ। ਇਹਦੇ ਵਿੱਚ ਕਿਹੜੀ ਅਸੀਂ ਘਾਟ ਛੱਡੀ ਹੈ? ਕਈ ਵਾਰੀ ਹੈਰਾਨਗੀ ਹੋਈਦੀ ਹੈ ਕਿ ਜਿਹੜਾ ਹਿੰਦੂ ਹੈ ਨਾ, ਉਹ ਹਿੰਦੂ ਪਰਿਵਾਰ ਦਾ, ਬਕਾਇਦਾ ਕੰਪਲੀਟ ਆਪਣਾ ਇੱਕ ਵਿਆਹ ਕਰਦੇ ਨੇ। ਉਹਨਾਂ ਦੇ ਵਿੱਚ ਰਵਾਇਤ ਹੈ ਕਿ ਇੱਕ ਦੂਜੇ ਦੇ ਗਲ ਜੈ ਮਾਲਾ ਪਾਉਣੀ। ਜੈ ਮਾਲਾ ਪਾ ਕੇ ਕੰਪਲੀਟ ਵਿਆਹ ਸਮਝਿਆ ਜਾਂਦਾ। ਇਹਨੂੰ ਜਿੱਤ ਦੀ ਮਾਲਾ ਕਿਹਾ ਜਾਂਦਾ ਸੀ, ਇਹ ਜਿੱਤ ਦੀ ਮਾਲਾ ਹੈ। ਜਿਸ ਵੇਲੇ ਕਿਸੇ ਪਿੰਡੋਂ ਜਾ ਕੇ ਵਿਆਹਣੀ ਤੇ ਉੱਥੇ ਪਰਖ ਰੱਖੀ ਜਾਂਦੀ ਸੀ। ਪਰਖ ਰੱਖੀ ਗਈ ਹੈ ਕਿ ਪਹਿਲਾਂ ਆਹ ਕੰਮ ਪੂਰਾ ਕਰੋਗੇ, ਜਿੱਤੋਗੇ, ਤਾਂ ਫਿਰ ਉਹ ਲੜਕੀ ਤੁਹਾਡੇ ਗਲ ਮਾਲਾ ਪਾਏਗੀ, ਜੈ ਮਾਲਾ। ਹਿੰਦੂਇਜ਼ਮ ਦਾ ਕੰਪਲੀਟ ਵਿਆਹ ਤਾਂ ਮੰਨਿਆ ਜਾਂਦਾ। ਇਸਲਾਮ ਮਤ ਦੇ ਵਿੱਚ ਉਹ ਬਕਾਇਦਾ ਨਿਕਾਹ ਤੌਰ ਤੇ ਤਿੰਨ ਤਿੰਨ ਵਾਰ ਬੋਲਦੇ ਨੇ ਕਿ ਨਿਕਾਹ ਕਬੂਲ ਹੈ, ਕਬੂਲ ਹੈ, ਕਬੂਲ ਹੈ, ਉਹਨਾਂ ਦਾ ਵਿਆਹ ਕੰਪਲੀਟ ਹੁੰਦਾ। ਇਸ ਈਸਾਈ ਮਤ ਵਿੱਚ ਤੁਸੀਂ ਵੇਖੋ ਕਿ ਉਹ ਬਕਾਇਦਾ ਪਾਦਰੀ ਨੂੰ ਬਿਠਾ ਕੇ ਆਪਣੇ ਇਸ਼ਟ ਨੂੰ ਚੇਤੇ ਕਰਦਿਆਂ ਇੱਕ ਦੂਜੇ ਦੇ ਉਂਗਲ ਵਿੱਚ ਰਿੰਗ ਪਾਉਂਦੇ ਨੇ, ਉਹਨੂੰ ਰਿੰਗ ਸੈਰਾਮਨੀ ਕਹਿੰਦੇ ਨੇ। ਕੰਪਲੀਟ ਵਿਆਹ ਉਹਨਾਂ ਦਾ, ਕੰਪਲੀਟ ਵਿਆਹ ਹੈ। ਪਰ ਹੁਣ ਆਪਣੇ ਬੰਨੇ ਆ ਜਾਈਏ, ਤੁਸੀਂ ਵੇਖੋ ਜਿਹਨੇ ਰਿੰਗ ਪਾਈ ਉਹ ਫੇਰੇ ਲੈਣ ਆਇਆ, ਉਹਨੂੰ ਲੋੜ ਨਹੀਂ ਪਈ। ਉਹ ਕਹਿੰਦਾ ਸਾਡੇ ਵਿੱਚ ਰਿੰਗ ਸੈਰਾਮਨੀ, ਕੰਪਲੀਟ ਵਿਆਹ ਹੋ ਗਿਆ ਚਰਚ ਵਿੱਚ। ਇਸਲਾਮ ਮਤ ਨੇ ਘਾਟ ਨਹੀਂ ਮਹਿਸੂਸ ਕੀਤੀ ਕਿ ਸਾਨੂੰ ਅਗਨੀ ਦੀਆਂ ਲਾਵਾਂ ਵੀ ਲਈਏ ਜਾਂ ਪੰਡਤ ਕੋਲ ਜਾਈਏ, ਕੰਪਲੀਟ ਵਿਆਹ ਉਹਨਾਂ ਦਾ। ਉਹਨਾਂ ਨੇ ਤਿੰਨ ਵਾਰੀ ਕਬੂਲ ਕਹਿਣਾ, ਕੰਮ ਮੁੱਕ ਗਿਆ। ਹਿੰਦੂ ਮਤ ਵਿੱਚ ਗਲ ਵਿੱਚ ਮਾਲਾ ਪਾਈ, ਉਹਨਾਂ ਦਾ ਕੰਪਲੀਟ ਵਿਆਹ। ਪਰ ਸਿੱਖ ਦੀ ਹਾਲਤ ਵੇਖੋ ਕਿੱਡੀ ਕਿੱਥੇ ਜਾ ਚੁੱਕੇ ਹਾਂ ਅਸੀਂ, ਕਿੱਡੀ ਡਿੱਗ ਚੁੱਕੀ ਸਾਡੀ ਸੋਚ ਕਿ ਅਸੀਂ ਆਨੰਦ ਕਾਰਜ ਜਿਹੜਾ ਪਾਤਸ਼ਾਹ ਨੇ ਐਡਾ ਪਿਆਰਾ ਸੰਸਕਾਰ ਦਿੱਤਾ, ਏਡੀ ਪਿਆਰੀ ਸਾਨੂੰ ਵਿਚਾਰਧਾਰਾ ਦਿੱਤੀ ਕਿ ਮਤ ਕਿਤੇ ਸੋਚੀ ਕਿ ਭਲੇ ਫਾਰਮੈਲਿਟੀ ਹੈ। ਜੇ ਇੱਕ ਬੱਚਾ ਤੇ ਬੱਚੀ ਦਾ ਜੀਵਨ ਤੁਰਨਾ ਹੈ ਤੇ ਗੁਰੂ ਨੂੰ ਵਿੱਚ ਰੱਖ ਕੇ, ਗੁਰੂ ਨੂੰ ਆਧਾਰ ਬਣਾ ਕੇ।